ਝਾੜੂ ਝਾੜੂ। ਠੀਕ ਹੈ, ਠੀਕ ਹੈ।
ਪੰਜਾਬ ਦਾ ਜਿਹੜਾ ਅਹੁਦਾ ਹੈਗਾ ਸਕੱਤਰ ਦਾ, ਤੇ ਡਿਊਟੀ ਵੀ ਬੜੀ ਸਖਤ ਸੀਗੀ ਤੇ ਕੰਮ ਵੀ ਤੁਸੀਂ ਬਹੁਤ ਵੱਡੇ ਲੈਵਲ ਤੇ ਕਰ ਰਹੇ ਹੋ, ਤੇ ਕੀ ਕਹਿਣਾ ਚਾਹੋਗੇ ਤੇ ਕਿਸ ਤਰ੍ਹਾਂ ਦੀ ਪੋਜੀਸ਼ਨ ਹੈ ਜੀ?
ਬਹੁਤ ਵਧੀਆ ਪੋਜੀਸ਼ਨ ਆ ਜੀ। ਬਠਿੰਡਾ ਲੋਕ ਸਭਾ ਸਾਰੇ 'ਚ ਹੀ ਜੇ ਆਪਾਂ ਕੁੱਲ ਮਿਲਾ ਕੇ ਦੇਖੀਏ ਤਾਂ ਗੁਰਮੀਤ ਸਿੰਘ ਖੁੱਡੀਆਂ ਜੀ ਲੀਡ 'ਚ ਜਾ ਰਹੇ ਆ। ਤੇ ਜੇ ਮੈਂ ਪਿੰਡ ਦੀ ਗੱਲ ਕਰਾਂ ਤਾਂ ਜਿਵੇਂ ਇੱਥੋਂ ਜੀਤ ਮਹਿੰਦਰ ਸਿੰਘ ਸਿੱਧੂ ਜੀ ਨੇ ਪਿੰਡ ਦੇ ਕੈਂਡੀਡੇਟ, ਪਰ ਫਿਰ ਵੀ ਬਹੁਤ ਵਧੀਆ ਪੋਜੀਸ਼ਨ ਆ ਪਿੰਡ 'ਚ। ਅਸੀਂ ਪਿੰਡ 'ਚ ਲੀਡ ਤੇ ਆਵਾਂਗੇ। ਵਧੀਆ ਸਹਿਯੋਗ ਆ ਪਿੰਡ ਵਾਸੀਆਂ ਦਾ, ਕਿਉਂਕਿ ਲੋਕ ਸਰਕਾਰ ਨੇ ਬਹੁਤ ਵਧੀਆ ਕੰਮ ਕਰੇ ਨੇ। ਜੇ ਆਪਾਂ ਬਿੱਲਾਂ ਦੀ ਗੱਲ ਕਰੀਏ, ਬਿਜਲੀ ਦੀ, ਬਿਜਲੀ 24 ਘੰਟੇ ਫ੍ਰੀ ਕਿਸਾਨਾਂ ਨੂੰ ਦਿੱਤੀ ਗਈ ਆ ਤੇ ਘਰ ਦੇ ਬਿਜਲੀ ਦੇ ਬਿੱਲ ਆ ਜਿਹੜੇ ਉਹ ਮੁਫਤ ਆਏ ਆ, ਸਰਕਾਰੀ ਨੌਕਰੀਆਂ ਮਿਲੀਆਂ, ਲੋਕ ਕੰਮ ਦੇ ਬੇਸ ਤੇ ਸਾਨੂੰ ਵੋਟ ਦੇ ਰਹੇ ਆ। ਬਾਕੀ ਸਾਡੀ ਟੀਮ ਦਾ ਬਹੁਤ ਵੱਡਾ ਸਹਿਯੋਗ ਰਿਹਾ ਪਿੰਡ ਦੇ ਵਿੱਚ, ਜਿਨ੍ਹਾਂ ਨੇ ਬਹੁਤ ਮਿਹਨਤ ਕਰੀ ਆ ਤੇ 4 ਤਰੀਕ ਨੂੰ ਇਹਦੇ ਨਤੀਜੇ ਸਾਰਿਆਂ ਦੇ ਸਾਹਮਣੇ ਆ ਜਾਣਗੇ।
2.5 ਸਾਲ ਹੋ ਗਏ ਸਰਕਾਰ ਨੂੰ, ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੇ ਪਾਰਟੀ ਨੇ ਉਮੀਦਵਾਰ ਖੜੇ ਆ। ਪਹਿਲੀ ਵਾਰ ਜਿਹੜਾ ਹੈਗਾ ਬਠਿੰਡਾ ਸੀਟ ਤੇ ਬਹੁਤ ਮਜ਼ਬੂਤ ਕੈਂਡੀਡੇਟ ਦਿੱਤਾ ਹੈ, ਕਿਉਂਕਿ ਪਾਰਟੀ ਵੱਲੋਂ ਪਹਿਲਾਂ ਹੀ ਉਹ ਇੱਕ ਵੱਡੇ ਉੱਚ ਅਹੁਦੇ ਦੇ ਉੱਤੇ ਕੇਂਦਰੀ ਆਪਣਾ ਸੌਰੀ ਵਿਧਾਨ ਸਭਾ ਦੇ ਵਿੱਚ ਇੱਕ ਮੰਤਰੀ ਮੰਡਲ ਦੇ ਉੱਤੇ ਹੈ, ਤੇ ਪਿੰਡ ਲੈਵਲ ਤੇ ਕਿਸ ਤਰ੍ਹਾਂ ਦੇ ਕੰਮ ਹੋਏ ਆ ਤੇ ਅੱਗੇ ਕੀ ਉਮੀਦ ਹੈ ਕੀਤੀ ਜਾ ਸਕਦੀ ਹੈ?
ਪਿੰਡ ਲੈਵਲ ਤੇ ਬਹੁਤ ਵਧੀਆ ਕੰਮ ਹੋਇਆ ਜੀ। ਜਿੱਥੇ ਆਪਾਂ ਖੜੇ ਆ ਇਹਦੇ ਨਾਲ ਹੀ ਆਪਣੇ ਮਹੱਲਾ ਕਲੀਨਿਕ ਆ, ਉਹ ਖੋਲ੍ਹਿਆ ਗਿਆ ਗਾ। ਲਾਇਬ੍ਰੇਰੀ ਆ ਜਿਹੜੀ, ਉਹਦੀ ਗ੍ਰਾਂਟ ਆਈ ਹੋਈ ਆ। ਸਟੇਡੀਅਮ ਆ 5.5 ਕਰੋੜ ਰੁਪਈਆ, ਜਿਹੜਾ ਕਿ ਅੱਜ ਤੱਕ ਕਿਸੇ ਸਰਕਾਰ ਨੇ ਦਿੱਤਾ ਹੀ ਨਹੀਂ ਸੀਗਾ। ਇੰਡੋਰ ਸਟੇਡੀਅਮ ਆ, ਉਹ ਆਇਆ ਹੋਇਆ, ਉਹਦੀ ਗ੍ਰਾਂਟ ਵੀ ਇਲੈਕਸ਼ਨਾਂ ਤੋਂ ਬਾਅਦ ਸ਼ੁਰੂ ਹੋ ਜਾਊਗਾ। ਬਾਕੀ ਸਕੂਲ ਦੇ ਆ ਜਿਹੜੇ ਸਿੱਖਿਆ ਦੇ ਉਸ 'ਤੇ ਕੰਮ ਕੀਤਾ ਅਸੀਂ, ਸਕੂਲ 'ਚ ਵਧੀਆ ਚਾਰ ਦੀਵਾਰੀ ਹੋਈ ਆ, ਬਾਕੀ ਕਮਰੇ ਵਧੀਆ, ਸਟਾਫ ਆ ਤੇ ਪਿੰਡ 'ਚ ਨੌਕਰੀਆਂ ਬਹੁਤ ਵਧੀਆ ਮਿਲੀਆਂ ਗੀਆਂ ਸਾਰੇ ਮੁੰਡਿਆਂ ਨੂੰ। ਕੁੱਲ ਮਿਲਾ ਕੇ ਬਹੁਤ ਵਧੀਆ ਕੰਮ ਕਰੇ ਹੈਗੇ ਸਰਕਾਰ ਨੇ ਤੇ ਅੱਗੇ ਵੀ ਜਾਰੀ ਰਹਿਣਗੇ।
ਭਗਵੰਤ ਮਾਨ ਦੀ ਹਰੇਕ ਕੀਤੇ ਹੋਏ ਕੰਮ ਤੇ ਲੋਕ ਫਤਵਾ ਦੇ ਰਹੇ ਆ, ਮੋਹਰ ਆਪਣੇ ਆਪ ਲਾ ਰਹੇ ਆ। ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਜਾਣ ਕੇ ਬਹੁਤ ਵਧੀਆ ਕੰਮ ਕੀਤੇ ਹੋਏ ਆ ਸਰਕਾਰ ਨੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੁਣ ਇਸ ਟਾਈਮ ਤੇ ਜਿਹੜਾ ਹੈਗਾ, ਇਹ ਕਹਿ ਸਕਦੇ ਹਾਂ ਵੀ ਜਿਹੜੀ ਅੱਜ ਹੁਣ ਚੋਣ ਦਾ ਆਖਰੀ ਦਿਨ ਹੈ, ਜਿਹੜਾ ਪੜਾਅ ਹੈ ਸੱਤਵਾਂ ਹਿੰਦੁਸਤਾਨ ਦੇ ਵਿੱਚ, ਤੇ ਲੋਕਾਂ ਦੇ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲਿਆ, ਸਵੇਰ ਤੋਂ ਲੰਬੀਆਂ ਲਾਈਨਾਂ ਲੱਗੀਆਂ ਸੀ, ਕਵਰੇਜ ਕੀਤੀ ਹੈ, ਤੇ ਤੁਹਾਡਾ ਜਿਹੜਾ ਹੈਗਾ ਕੰਮ ਕਰਨ ਦਾ ਵੀ ਤਰੀਕਾ ਅਸੀਂ ਦੇਖਿਆ, ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ। ਹਜੇ ਵੀ ਕੁਝ ਲੋਕ ਘਰਾਂ ਦੇ ਵਿੱਚ ਬੈਠੇ ਆ, ਅੱਜ ਮੌਸਮ ਵੀ ਬੜਾ ਵਧੀਆ ਹੈਗਾ, ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਦੇਖੋ ਕੰਮ ਕਰੇ ਆ ਸਰਕਾਰ ਨੇ, ਤੁਸੀਂ ਸਰਕਾਰ ਦਾ ਹੌਸਲਾ ਵਧਾਓ, ਸਾਰੇ ਵੋਟ ਪਾਓ ਆ ਕੇ।
ਤੁਹਾਡਾ ਜਿਹੜੀ ਵੋਟ ਆ, ਉਹਦੇ ਨਾਲ ਤੁਹਾਡਾ ਆਪਦਾ ਵੀ ਅਧਿਕਾਰ ਆ ਵੋਟ ਪਾਉਣ ਦਾ ਤੇ ਸਰਕਾਰ ਨੂੰ ਵੀ ਇਹਦੇ ਨਾਲ ਹੌਸਲਾ ਮਿਲਦਾ ਵੀ ਜੇ ਅਸੀਂ ਕੰਮ ਕਰਿਆ ਤਾਂ ਲੋਕ ਸਾਡੇ ਨਾਲ ਖੜ੍ਹੇ ਆ। ਬਾਕੀ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਨੌਜਵਾਨੀ ਦੇਸ਼ ਦਾ ਭਵਿੱਖ ਹੁੰਦੀ ਆ। ਉਹ ਵਧੀਆ ਪੜ੍ਹਨਗੇ, ਲਿਖਣਗੇ ਤਾਂ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਉਹ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ ਉਹਨਾਂ ਦੀ ਮਿਹਨਤ ਦਾ ਮੁੱਲ ਪਾਊਗੀ ਤੇ ਉਹਨਾਂ ਨੂੰ ਨੌਕਰੀਆਂ ਵੱਧ ਤੋਂ ਵੱਧ ਦਿੱਤੀਆਂ ਜਾਣਗੀਆਂ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ ਬਹੁਤ ਬਹੁਤ।